ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਢੁੱਡੀਕੇ ਦੇ ਵਿੱਚ। ਢੁੱਡੀਕੇ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ। ਜਦੋਂ ਆਪਾਂ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਮਿੱਤਰੋ, ਟਹਿਣਾ ਲੰਘਣ ਤੋਂ ਬਾਅਦ ਪਿੰਡ ਆਉਂਦਾ ਵਾ ਕਲੇਰ, ਤੇ ਕਲੇਰਾਂ ਤੋਂ ਸਿੱਧੀ ਸੜਕ ਆਉਂਦੀ ਆ ਢੁੱਡੀਕੇ ਪਿੰਡ ਦੇ ਵਿੱਚ। ਬਾਜ ਬਾਈ ਦਾ ਨਾਮ, ਬਾਜ ਸਿੰਘ ਬਾਈ ਨੂੰ ਕਹਿੰਦੇ ਆ ਪਿੰਡ ਦੇ ਵਿੱਚ, ਪੱਕਾ ਨਾਮ ਬਾਈ ਦਾ ਗੁਰਮੀਤ ਹੈ ਨਾ ਬਾਈ?
ਹਾਂਜੀ।
ਗੁਰਮੀਤ ਆ ਬਾਈ ਦਾ ਪੱਕਾ ਨਾਮ, ਵੈਸੇ ਬਾਜ ਦੇ ਨਾਂ ਤੇ ਬਾਈ ਨੂੰ ਸਾਰੇ ਜਾਣਦੇ ਆ। ਦੋ ਝੋਟੀਆਂ ਬਾਈ ਦੇ ਕੋਲੇ ਪਹਿਲਾ ਸੂਆ, ਬਹੁਤ ਸੋਹਣੀਆਂ ਵਿਕਾਊ ਆ ਮਿੱਤਰੋ, ਨਿੱਕੇ ਨਿੱਕੇ ਸਿੰਗ ਦੀਆਂ। ਆਜੋ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਠਾਕ, ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਠੀਕ ਆ ਨਾ?
ਹਾਂਜੀ ਹਾਂ।
ਚਲੋ ਠੀਕ ਆ ਬਾਈ। ਅੱਛਾ ਬਾਈ, ਆਪਾਂ ਅੱਜ ਦੋ ਝੋਟੀਆਂ ਵਿਖਾਉਣੀਆਂ ਹਨਾ?
ਹਾਂਜੀ।
ਦੋਵੇਂ ਝੋਟੀਆਂ ਪਹਿਲਣਾਂ ਬਾਈ?
ਹਾਂਜੀ, ਦੋਵੇਂ ਹੀ ਪਹਿਲਣਾਂ ਜੀ।
ਆਹ ਝੋਟੀ ਉਰਲੀ ਤੇ ਉਹ ਪਰਲੀ ਲੈ ਕੇ ਕਿਹੜੀ ਆਂਦੀ ਸੀ? ਪਰਲੀ ਲਿਆਂਦੀ ਸੀ ਕਿ ਉਰਲੀ?
ਹਾਂਜੀ, ਉਹ ਪਹਿਲੀ ਲੈ ਕੇ ਆਂਦੀ ਸੀਗੀ ਜੀ।
ਉਹ ਹੁਣੀ ਲਿਆਂਦੀ ਸੀ ਕਿ ਕੱਟੀ ਲਈ ਸੀਗੀ?
ਨਹੀਂ, ਕੱਟੀ ਲਈ ਸੀਗੀ ਜੀ ਉਹ।
ਕੱਟੀ ਲਈ ਸੀਗੀ।
ਇਹ ਘਰ ਦੀ ਆ।
ਅੱਛਾ ਬਾਈ, ਜਿਹੜੀ ਉਰਲੀ ਝੋਟੀ ਆ ਇਹ ਕਿੰਨੇ ਚਿਰ ਦੀ ਆ ਬਾਈ?
ਇਹਨੇ ਬਾਈ ਜੀ ਇੱਕ ਦੰਦ ਸਿੱਟਿਆ ਜੀ ਇਹਨੇ ਹਜੇ।
ਇਹ ਇੱਕ ਦੰਦ ਸੁੱਟਿਆ, ਮਤਲਬ ਵੀ ਦੋ ਦੇ ਦੰਦ ਚੱਕਣ ਲੱਗੀ ਹੋਣੀ ਆ ਹਨਾ?
ਹਾਂਜੀ ਹਾਂ।
ਅੱਛਾ, ਫਿਰ ਢਾਈ ਦੋ ਕੁ ਸਾਲ ਢਾਈ ਦੀ ਗਿਣ ਲਈਏ।
ਹਾਂਜੀ, ਇੰਨੇ ਦੀ ਹੈ ਜੀ।
ਤੇ ਪਰਲੀ ਕੱਟੀ ਜਿਹੜੀ ਬਾਈ?
ਉਹ ਬਾਈ ਦੋਂਦੀ ਹੈ ਜੀ ਉਹ।
ਉਹ ਦੋਂਦੀ ਆ। ਅੱਛਾ, ਉਰਲੀ ਕੱਟੀ ਆ ਜਿਹੜੀ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਉਰਲੀ ਜਿਹੜੀ?
ਹਾਂਜੀ। ਇਹਦੀ ਮਾਂ ਦਾ ਦੁੱਧ ਬਾਈ ਜੀ 16 ਲੀਟਰ ਆਵੇ ਖੜੀ ਮਾਂ ਵੀ ਇਹਦੀ।
ਆਹ ਗੁੱਟ ਤੇ ਜਿਹੜੀ ਹੈ?
ਹਾਂਜੀ।
ਠੀਕ ਆ ਬਈ, ਇੱਧਰ ਖੜੀ ਉਹਦੀ ਵੱਡੀ ਮੈਂ ਵਿਖਾ ਦੀ ਬਾਈ।
ਹਾਂਜੀ, ਆਹ ਗੁੱਠ ਵਾਲੀ ਹੈ ਇਹਦੀ ਮਾਂ ਵੀ ਹੈ ਇਹਦੀ। ਇਹਦਾ ਹਾਂਜੀ, 16 ਲੀਟਰ ਦੁੱਧ ਆ ਜੀ ਇਹਦੀ ਮਾਂ ਥੱਲੇ ਹੁਣ।
ਮਾਂ ਵੀ ਸ਼ੌਕੀਨ ਆ ਪੂਰੀ ਹਨਾ? ਇਹਦੀ ਮਾਂ ਥੱਲੇ। ਠੀਕ ਆ ਬਾਈ।
ਹਾਂਜੀ।
ਅੱਛਾ ਵੀਰੇ, ਹੁਣ ਇਹਦੇ ਅੱਗੇ ਟੀਕਾ ਭਰਾਇਆ ਕਿ ਸਾਹਣ ਤੇ ਕਰੋਸੇ?
ਅੱਗੇ ਵੀਰੇ ਜੀ ਇਹ ਸਾਹਣ ਤੋਂ ਹੀ ਬਣੀ ਹੈ ਜੀ ਹੁਣ।
ਸਾਹਣ ਤੇ ਬਣੀ ਆ।
ਹਾਂਜੀ।
ਅੱਛਾ, ਇਹ ਹੁਣ ਦਿਨ ਕਿੰਨੇ ਪਏ ਬਾਈ ਹਜੇ?
ਇਹਨਾਂ ਦੇ ਦਿਨ ਬਾਈ ਹਜੇ ਯਾਰ ਲੈ ਜਾਣੀਆਂ 6-6 7-7 ਦਿਨ ਪਏ ਆ ਜੀ ਇਹਨਾਂ ਦੇ ਹਜੇ ਦੇ ਉੱਤੇ।
ਹਫਤਾ ਹਫਤਾ ਗਿਣ ਲਈਏ, ਮਤਲਬ ਤੋਂ ਵੱਧ ਵੀ ਘੱਟ ਵੀ, ਗਰਮੀ ਗੁਰਮੀ ਹੈਗੀ ਆ ਨਾ।
ਹਾਂਜੀ, ਉੱਤੇ ਵੀ ਲੈ ਜਾਣੀਆਂ। ਨਹੀਂ ਨਹੀਂ, ਲਿਜਾਣੀਆਂ ਉੱਤੇ ਵੀ ਜੀ ਹਜੇ।
ਤੇ ਆਹ ਕੱਟੀ ਜਿਹੜੀ ਉਰਲੀ ਇਹਦੀ ਡਿਮਾਂਡ ਕੀ ਆ ਤੇ ਪਰਲੀ ਦੀ ਕੀ ਆ ਬਾਈ?
ਡਿਮਾਂਡ ਬਾਈ ਜੇ ਤਾਂ ਕੋਈ ਜੋੜਾ ਹੀ ਲਊਗਾ ਤੇ ਜੋੜੇ ਦਾ ਤਾਂ ਹੈਗਾ ਜੀ 2,90,000 ਰੁਪਈਆ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਜੇ ਕੋਈ ਕੱਲੀ ਕੱਲੀ ਲਊਗਾ ਫਿਰ ਉਹੋ ਜਿਹਾ ਰੇਟ ਗਿਣ ਲਿਆ, ਇੱਕ 40 ਗਿਣ ਲਿਆ, 1.5 ਗਿਣ ਲਿਆ ਹਨਾ?
ਹਾਂ, ਉਹਦਾ ਕਿਵੇਂ ਗਿਣ ਲਏ ਜੀ। ਹਾਂ।
ਅੱਛਾ ਬਈ, ਜਿਹੜੀ ਆ ਪਰਲੀ ਝੋਟੀ ਆ ਜਾਂ ਉਰਲੀ ਝੋਟੀ ਆ, ਇਹਨਾਂ ਨੂੰ ਕੋਈ ਦੋਵਾਂ ਨੂੰ ਭਾਰ ਭੂਰ ਦੀ ਸ਼ਿਕਾਇਤ ਤਾਂ ਨਹੀਂ ਮੇਰਾ ਬਾਈ?
ਹਾਂਜੀ। ਨਹੀਂ ਬਾਈ, ਕੋਈ ਸ਼ਿਕਾਇਤ ਨਹੀਂ ਜੀ ਹਜੇ ਤੱਕ ਤਾਂ।
ਜਿਵੇਂ ਪਰਲੀ ਝੋਟੀ ਲੱਗਦੀ ਆ ਦੇਖਣ ਨੂੰ, ਅਗਲਾ ਭਰਾ ਵੀ ਵੀਡੀਓ ਦੇ ਵਿੱਚ ਵੀ ਤੈਨੂੰ ਪੁੱਛੂਗਾ, ਉਹ ਕੀ ਕਾਰਨ ਬਣ ਗਿਆ ਸੀ ਉਹਨੂੰ?
ਹਾਂਜੀ ਹਾਂ। ਉਹ ਬਾਈ ਜੀ ਇੱਥੇ ਧੂੰਆਂ ਸੀਗਾ ਜੀ, ਧੂੰਏ ਤੇ ਮਾੜਾ ਜਿਹਾ ਉਹ ਲੱਗ ਗਈ ਸੂਈ ਜੀ।
ਧੂੰਆਂ ਲੱਗ, ਸੇਕ ਲੱਗ ਗਿਆ ਹੈ।
ਹਾਂਜੀ ਹਾਂਜੀ। ਉਹ ਪਹਾੜ ਦੀ ਸ਼ਿਕਾਇਤ ਹੋਵੇ ਤਾਂ ਥਾਂ ਥਾਂ ਤੇ ਚੀਕਾਂ ਪੈ ਜਾਣ ਉਹਦਾ।
ਹਾਂ ਹਾਂ, ਉਹੀ ਹੈ ਨਾ, ਫਿਰ ਵੀ ਮਾੜਾ ਕਲੀਅਰ ਕਰਨਾ ਚੰਗਾ ਜੀ, ਤੁਹਾਨੂੰ ਅਗਲਾ ਪੁੱਛੂਗਾ ਵਾਰ ਵਾਰ, ਮੈਂ ਤਾਂ ਹੀ ਪੁੱਛ ਲਿਆ, ਮੈਂ ਕਿਹਾ ਕਲੀਅਰ ਕਰ ਦਈਏ।
ਹਾਂ, ਇੱਕ ਵੀ ਚੀਕ ਹੈ ਨਹੀਂ ਹੋਵੇ।
ਥੱਲੋਂ ਝੋਟੀ ਬਹੁਤ ਚੰਗੀ ਪਰਲੀ ਹੈ ਨਾ ਬਾਈ?
ਨਹੀਂ ਨਹੀਂ ਜੀ। ਹਾਂਜੀ ਹਾਂ, ਥਣ ਥੁਣ ਵੇਖ ਲਓ ਜੀ ਉਹਦੇ।
ਹਜੇ ਹਫਤਾ ਦੀ ਵਿਖਾਈ ਨੇ ਬਾਈ, ਤੋਰਦੀ ਹੈ ਕੱਲੀ ਕੱਲੀ ਹੁਣ?
ਹਾਂ, ਤੋਰ ਦਿੰਦੇ ਆ ਬਾਈ ਜੀ।
ਡਰਦੀਆਂ ਤਾਂ ਨਹੀਂ?
ਨਹੀਂ, ਫਿਰ ਮਾੜਾ ਮੋਟਾ ਤਾਂ ਤੁਹਾਡੇ ਤੋਂ ਕਰਨਗੇ, ਉਵੇਂ ਤਾਂ ਨਹੀਂ ਹੈ ਜੀ। ਵੇਖ ਲਓ ਜੇ ਤੋਰਨੀਆਂ ਕਿ ਹੈ।
ਤੋਰ ਦਿਓ ਮਾੜੀ ਜੀ ਪਰਲੀ ਨੂੰ ਤੋਰ ਦਿਓ, ਚਲੋ ਉਰਲੀ ਭਾਵੇਂ ਜੀ, ਕੋਈ ਗੱਲ ਨਹੀਂ, ਪਰਲੀ ਨੂੰ ਕੱਢ ਦਿਓ ਬਾਹਰ।
ਜਾਂ ਆਹ ਤੋਰ ਦਈਏ ਉਰਲੀ।
ਉਰਲੀ ਤੋਰ ਦਿਓ, ਚਲੋ ਇੱਕ ਤੋਰ ਦਿਓ, ਦੋਵੇਂ ਤੋਰ ਦਿਓ, ਦੋਵੇਂ ਤੋਰ।
ਹਾਂਜੀ।
ਲੈ ਵੀ ਮਿੱਤਰੋ, ਬਹੁਤ ਸੋਹਣੀ ਝੋਟੀ ਆ ਯਾਰ, ਨਿੱਕਾ ਨਿੱਕਾ ਸਿੰਗ ਆ। ਥਣ ਥੁਣ ਤਾਂ ਬਾਈ ਹਜੇ ਕੱਢ ਜਾਣਗੇ ਹਨਾ?
ਹਾਂਜੀ ਹਾਂ।
ਚਲੋ ਥਣ ਦਾ ਮੁੱਢ ਮੋਟਾ ਵਾ, ਥਣ ਮਜ਼ਬੂਤ ਅੱਗੋਂ ਬਈ।
ਹਾਂਜੀ।
ਰੋਕ ਦੇ, ਸਿੰਗ ਹੀ ਵੇਖਿਓ ਬਾਈ ਇਹਦੀ, ਪਹਾੜੀ ਇਲਾਕਿਆਂ ਦੇ ਫੁੱਲ ਕੰਮ ਦੀ ਕੱਟੀ ਆ।
ਹਾਂ।
ਲੈ ਜਾਓ ਬਾਈ। ਸ਼ੌਕੀਨ ਆ ਬਾਈ ਪੂਰੀ, ਥੱਲੋਂ ਥੱਲੋਂ ਵੀ ਮਤਲਬ ਖੁੱਲੀ ਡੁੱਲੀ ਬਣ ਜੂਗੀ, ਪਰ ਸੂਣ ਤੋਂ ਬਾਅਦ ਵੱਧ ਨਿਖਰੂਗੀ। ਜਿਵੇਂ ਜਿਵੇਂ ਫੀਡ ਦਾਣਾ ਪਊਗਾ, ਖਾਊਗੀ ਪੀਊਗੀ, ਉਵੇਂ ਉਵੇਂ ਇਹ ਝੋਟੀ ਵੱਧ ਨਿਖਰ ਜੂਗੀ ਮਿੱਤਰੋ। ਉਹ 2 ਨੰਬਰ ਵਾਲੀ ਝੋਟੀ, ਉਹ ਵੀ ਤੋਰ ਹੀ ਦੇ ਬਈ ਮਾੜੀ। ਲੈ ਵੀ ਮਿੱਤਰੋ, ਆ ਵੀ ਕਰਮਾਂ ਵਾਲੀ ਵੇਖ ਲਓ ਤੁਸੀਂ। ਹਾਂ, ਬਹੁਤ ਚੰਗੀ ਆ ਥੱਲੋਂ ਥੱਲੋਂ ਬਈ, ਆ ਵੀ ਮਾੜੀ ਨਹੀਂ ਗੀ। ਲਿਆ ਬਈ ਮੋੜ ਦਾ। ਥੱਲੋਂ ਸ਼ੌਕੀਨ ਆ ਪੂਰੀ, ਲੇਵਾ ਵੀ ਬਹੁਤ ਚੰਗਾ ਬਈ ਇਹਨੂੰ ਤਾਂ, ਟਿਕਾਣੇ ਦਾ ਲੇਵਾ ਝੋਟੀ ਨੂੰ।
ਹਾਂਜੀ।
ਪੂਰੀ ਖੁੱਲੀ ਡੁੱਲੀ ਆ ਥੱਲੋਂ ਬਈ, ਪ੍ਰਮਾਤਮਾ ਮਿਹਰ ਕਰੇ। ਆਹ ਵਾ ਮਿੱਤਰੋ ਦੋ ਕੱਟੀਆਂ ਬਾਈ ਦੀਆਂ, 2,90,000 ਰੁਪਈਆ ਦੋਵਾਂ ਦੀ ਡਿਮਾਂਡ ਆ। ਦੋਵਾਂ ਦੀ ਉਮਰ ਜਿਹੜੀ ਤੁਹਾਨੂੰ 2 ਤੋਂ ਲੈ ਕੇ 3 ਸਾਲ ਦੇ ਲਾਗੇ ਤਾਗੇ ਕਰਕੇ ਦੋਵਾਂ ਦੀ ਉਮਰ ਆ। ਰੇਟ ਦੱਸਦੇ ਆ, ਕੱਲੀ ਕੱਲੀ ਦਾ ਰੇਟ ਤੁਸੀਂ ਉਹੋ ਜਿਹਾ ਕਰ ਲਿਓ, ਕੱਲੀ ਕੱਲੀ ਦਾ ਕਰਨਾ ਉਵੇਂ। 2,90,000 ਰੁਪਈਆ ਡਿਮਾਂਡ ਆ ਦੋਵਾਂ ਝੋਟੀਆਂ ਦੀ। ਹਫਤੇ ਹਫਤੇ ਦੀਆਂ ਝੋਟੀਆਂ ਕੱਚੀਆਂ ਵਾ, ਸ਼ੌਕੀਨ ਝੋਟੀਆਂ ਵਾ ਦੋਵੇਂ। ਆਹ ਝੋਟੀ ਉਰਲੀ ਜਿਹੜੀ ਇਹ ਥੋੜੀ ਜਿਹੀ ਮੰਨ ਲਓ 2-4 ਦਿਨ ਵੱਧ ਜਾ ਸਕਦੀ ਆ, ਉਹ 2 ਦਿਨ ਪਰਲੀ ਘੱਟ ਲੈ ਜੂਗੀ ਬਾਈ, ਇੰਨਾ ਕੋਈ ਫਰਕ ਪੈਣਾ ਵਾ। ਨੰਬਰ ਦੱਸ ਦਿਓ ਬਾਈ।
88726 ਜੀ ਆਪਣਾ, 78707।
ਜੀ। 88726।
ਹਾਂਜੀ।
78 707।
707। 707।
ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ ਮਿੱਤਰੋ। ਪਿੰਡ ਹੈਗਾ ਢੁੱਡੀਕੇ, ਜ਼ਿਲ੍ਹਾ ਹੈਗਾ ਫਰੀਦਕੋਟ। ਨੰਬਰ ਸਕਰੀਨ ਦੇ ਉੱਤੇ ਆ। ਵਧੇਰੇ ਜਾਣਕਾਰੀ ਲਈ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਹਰ ਇੱਕ ਪੱਖ ਤੋਂ ਤਸੱਲੀ ਤੁਸੀਂ ਕਰਨੀ ਆ। ਧੰਨਵਾਦ।